ਹਾਂਜੀ, ਬਹੁਤ ਹੀ ਸਤਿਕਾਰਯੋਗ ਦੋਸਤੋ, ਅੱਜ ਅਸੀਂ ਮੁੱਦੇ ਦੀ ਗੱਲ ਦੇ ਵਿੱਚ ਇੱਕ ਹੋਰ ਮੁੱਦਾ ਲੈ ਕੇ ਆਏ ਹਾਂ, ਜਿਸ ਦਾ ਕਿ ਬਹੁਤ ਮਾੜਾ ਪ੍ਰਭਾਵ ਸਾਡੇ ਪੈ ਰਿਹਾ। ਸਾਡੇ ਪੰਜਾਬ ਦੇ ਵਿੱਚ ਜਵਾਨੀ ਜਿਹੜੀ ਗੁਲਤਾਨ ਹੁੰਦੀ ਜਾ ਰਹੀ ਆ, ਉਹ ਹੈ ਨਸ਼ਿਆਂ ਦਾ ਮੁੱਦਾ। ਨਸ਼ਿਆਂ ਦੇ ਮੁੱਦੇ ਦੇ ਉੱਤੇ ਅੱਜ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਔਰ ਮੇਰੇ ਨਾਲ ਸਹਿਯੋਗੀ ਨੇ ਮੇਰੇ ਨਾਲ ਪਰਉਪਕਾਰ ਸਿੰਘ ਜੀ ਬਿੱਟਾ ਮਾਲਾ, ਤੁਸੀਂ ਜਾਣਦੇ ਹੋ ਸਾਰੇ। ਅਕਸਰ ਅਸੀਂ ਕੋਈ ਅਹਿਮ ਮੁੱਦੇ ਦੇ ਉੱਤੇ ਅਸੀਂ ਗੱਲਬਾਤ ਕਰਦੇ ਰਹਿੰਦੇ ਹਾਂ। ਅੱਜ ਇਹਨਾਂ ਨੂੰ ਪੁੱਛਦੇ ਹਾਂ ਵੀ ਨਸ਼ਿਆਂ ਤੋਂ ਅਸੀਂ ਸਮਾਜ ਦਾ ਕਿਵੇਂ ਕੀ ਹੱਲ ਕੀਤਾ ਜਾ ਸਕਦਾ। ਸਭ ਤੋਂ ਪਹਿਲਾਂ ਮੈਂ ਇਹਨਾਂ ਨੂੰ ਇਹ ਪੁੱਛੂੰਗਾ, ਆਖਰ ਨਸ਼ਾ ਕੀ ਚੀਜ਼ ਕੀ ਹੈ ਜੀ? ਪਹਿਲਾਂ ਇਹਦੇ ਬਾਰੇ ਦੱਸੋ ਸਾਨੂੰ, ਦਰਸ਼ਕਾਂ ਨੂੰ ਵੀ ਦੱਸੋ।
ਇਸ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰਾ ਨਾਮ ਸਤਿ ਸ਼੍ਰੀ ਅਕਾਲ। ਰਘਬੀਰ ਸਿੰਘ ਜੀ, ਜਿਸ ਤਰ੍ਹਾਂ ਤੁਸੀਂ ਪੁੱਛਿਆ ਕਿ ਆਖਰ ਨਸ਼ਾ ਹੈ ਕੀ ਚੀਜ਼, ਨਸ਼ਾ ਜਿਹੜਾ ਹੈ ਇਹ ਕੁਝ ਸਮੇਂ ਲਈ ਮਨੁੱਖ ਦਾ ਜਿਹੜਾ ਦਿਮਾਗ ਹੈ ਉਹਨੂੰ ਉਹਦੀਆਂ ਪਰੇਸ਼ਾਨੀਆਂ, ਉਹਦੇ ਦੁੱਖਾਂ, ਉਹਦੀਆਂ ਸਮੱਸਿਆਵਾਂ ਤੋਂ ਨਿਜਾਤ ਦਿਵਾਉਣ ਦਾ ਕੰਮ ਕਰਦਾ ਹੈ। ਕਿਉਂਕਿ ਕੁਝ ਸਮੇਂ ਲਈ ਕਿਸੇ ਵੀ ਨਸ਼ੇ ਦੇ ਨਾਲ ਦਿਮਾਗ ਦੇ ਵਿੱਚ, ਜੇ ਆਪਾਂ ਵਿਗਿਆਨਕੀ ਢੰਗ ਨਾਲ ਜਾਂ ਮੈਡੀਕਲੀ ਸੋਚੀਏ ਤਾਂ ਇੱਕ ਹਾਰਮੋਨ ਸਾਡੇ ਦਿਮਾਗ ਦੇ ਵਿੱਚ ਰਿਲੀਜ਼ ਹੁੰਦਾ, ਜਿਹੜਾ ਕੁਝ ਸਮੇਂ ਦੇ ਲਈ ਜਿੰਨਾ ਕੁ ਚਿਰ ਨਸ਼ੇ ਦਾ ਅਸਰ ਰਹਿੰਦਾ, ਉਨਾ ਚਿਰ ਬੰਦੇ ਨੂੰ ਬਾਹਰੀ ਦੁਨੀਆਂ ਦੇ ਨਾਲੋਂ ਲਗਭਗ ਤੋੜ ਦਿੰਦਾ ਹੈ। ਉਹ ਮਤਲਬ ਆਪਾਂ ਕਹਿ ਲਈਏ ਜੀ ਜਿਵੇਂ ਬਿਰਤੀ ਲੱਗ ਗਈ ਹੁੰਦੀ ਹੈ ਨਾ, ਉਹ ਇੱਕ ਵੱਖਰੀ ਦੁਨੀਆਂ ਦੇ ਵਿੱਚ, ਇੱਕ ਆਨੰਦਮਈ ਦੁਨੀਆਂ ਦੇ ਵਿੱਚ ਆਪਣੇ ਆਪ ਨੂੰ ਮਹਿਸੂਸ ਕਰਦਾ ਹੈ।
ਹਾਂਜੀ, ਜਿਹੜਾ ਬਿੱਟਾ ਜੀ, ਜਿਹੜਾ ਸਮਾਜ ਦੇ ਵਿੱਚ ਸਾਡੇ ਬਹੁਤ ਸਾਰੇ ਸਮਾਜ ਸੇਵੀ ਸੰਸਥਾਵਾਂ ਨੇ ਜਾਂ ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਨੇ ਨਸ਼ਾ ਛੁਡਾਊ ਕੇਂਦਰ ਖੋਲ੍ਹੇ ਆ, ਜਾਂ ਕਿ ਬਹੁਤ ਸਾਰੇ ਲੋਕਾਂ ਨੇ ਕੋਸ਼ਿਸ਼ ਕੀਤੀ ਆ ਵੀ ਇਹਨਾਂ ਇਹ ਇਸ ਦਾ ਕੋਈ ਹੱਲ ਕੱਢਿਆ ਜਾਵੇ। ਇਸ ਦਾ ਇੱਦਾਂ ਕੋਈ ਹੱਲ ਨਿਕਲ ਸਕਦਾ ਕਿ ਆਪਾਂ ਆਪਦੇ ਆਪਦੇ ਪਿੰਡ ਨੂੰ ਸੁਧਾਰ ਸਕੀਏ, ਜਾਂ ਆਪਾਂ ਆਪਦੇ ਆਪ ਕਿਵੇਂ ਨਾ ਕਿਵੇਂ ਆਪਾਂ ਆਪਦੇ ਦੇਸ਼ ਨੂੰ ਸੁਧਾਰਨਾ, ਆਪਾਂ ਆਪਦੇ ਸ਼ਹਿਰ ਨੂੰ ਸੁਧਾਰ ਸਕੀਏ, ਇੱਦਾਂ ਦਾ ਕੋਈ ਹੱਲ?
ਦੇਖੋ ਰਘਬੀਰ ਸਿੰਘ ਜੀ, ਜਿਹੜੇ ਨਸ਼ੇ ਦੇ ਆਦੀ ਲੋਕ ਹੁੰਦੇ ਆ ਨਾ, ਅਸਲ ਦੇ ਵਿੱਚ ਉਹ ਮਾਨਸਿਕ ਰੋਗੀ ਹੋ ਜਾਂਦੇ ਆ, ਤੇ ਮਾਨਸਿਕ ਰੋਗੀ ਬੰਦੇ ਦੇ ਲਈ ਪੋਜ਼ੀਟਿਵ ਵਿਚਾਰਾਂ ਦਾ ਹੋਣਾ ਬਹੁਤ ਜ਼ਰੂਰੀ ਹੈ ਜੇ ਉਹਨੇ ਉਸ ਰੋਗ ਦੇ ਵਿੱਚੋਂ ਬਾਹਰ ਆਉਣਾ ਤਾਂ। ਪਰ ਹੁੰਦਾ ਇਹ ਤੋਂ ਬਿਲਕੁਲ ਉਲਟ ਹੈ, ਜਦੋਂ ਕਿ ਘਰ ਦੇ ਵਿੱਚ ਮੈਂਬਰ ਨਸ਼ਾ ਲਾਉਣ ਲੱਗ ਜਾਂਦਾ ਤਾਂ ਪਰਿਵਾਰ ਦੇ ਮੈਂਬਰ ਹੀ ਉਹਦਾ ਬਾਈਕਾਟ ਕਰ ਦਿੰਦੇ, ਨਾ ਤਾਂ ਉਹਨੂੰ ਚੱਜ ਨਾਲ ਬੱਚੇ ਬੁਲਾਉਂਦੇ ਆ, ਨਾ ਉਹਨੂੰ ਚੱਜ ਨਾਲ ਉਹਦਾ ਭੈਣ ਭਰਾ ਬੁਲਾਉਂਦਾ, ਨਾ ਉਹਨੂੰ ਹਾਂ ਨਾ ਉਹਨੂੰ ਚੱਜ ਨਾਲ ਉਹਦਾ ਪਿਓ ਬੁਲਾਉਂਦਾ।
ਇਹ ਅਕਸਰ ਹੀ ਅਕਸਰ ਹੀ ਦੇਖਣ ਨੂੰ ਮਿਲਦਾ। ਹਾਂਜੀ,
ਠੀਕ ਹੈ, ਜਦੋਂ ਉਹਦਾ ਪਰਿਵਾਰਕ ਤੌਰ ਤੇ ਲਗਭਗ ਬਾਈਕਾਟ ਹੋ ਜਾਂਦਾ ਤੇ ਫਿਰ ਬੰਦਾ ਹੋਰ ਜ਼ਿਆਦਾ ਮਾਨਸਿਕ ਪਰੇਸ਼ਾਨੀ ਦਾ ਸ਼ਿਕਾਰ ਹੋਣਾ ਸ਼ੁਰੂ ਹੋ ਜਾਂਦਾ। ਇਹ ਜਿਹੜੇ ਲੋਕ ਹੈ ਇਹਨਾਂ ਨੂੰ ਸਹਿਯੋਗ ਦੀ ਲੋੜ ਹੈ, ਇਹਨਾਂ ਨੂੰ ਕਾਉਂਸਲਿੰਗ ਦੀ ਲੋੜ ਹੈ, ਇਹਨਾਂ ਤੇ ਦੋ ਦੋ ਘੰਟੇ ਡੇਲੀ ਕਲਾਸ ਲੱਗੇ, ਇਹਨਾਂ ਨੂੰ ਪਰਿਵਾਰ ਦੁਆਰਾ ਅਪਣਾਉਣ ਦੀ ਕੋਸ਼ਿਸ਼ ਕਰੇ ਤਾਂ ਕਿ ਉਹਨਾਂ ਨੂੰ ਪਰਿਵਾਰ ਦੇ ਵਿੱਚ ਆਪਣੀ ਅਹਿਮੀਅਤ ਦਾ ਅਹਿਸਾਸ ਕਰਵਾਇਆ ਜਾਵੇ ਕਿ ਤੁਹਾਡੀ ਪਰਿਵਾਰ ਦੇ ਵਿੱਚ ਕੀ ਅਹਿਮੀਅਤ ਹੈ। ਠੀਕ ਹੈ, ਜਦੋਂ ਅਸੀਂ ਉਹਨਾਂ ਨੂੰ ਪਰਿਵਾਰ ਦੇ ਵਿੱਚੋਂ ਦਰਕਾਰ ਹੀ ਦਿੰਦੇ ਹਾਂ, ਉਹਦੇ ਨਾਲ ਗੱਲ ਨਹੀਂ ਕਰਦੇ, ਉਹ ਆਪਣੇ ਆਪ ਨੂੰ ਫਿਰ ਹੋਰ ਜ਼ਿਆਦਾ ਇਕੱਲਾ ਮਹਿਸੂਸ ਕਰਨ ਲੱਗ ਜਾਂਦਾ, ਹਾਂ ਹਾਂ ਉਹਦੀ ਡੋਜ਼ ਹੋਰ ਵੱਧ ਜਾਂਦੀ ਹੈ।
ਉਹਦੀਆਂ ਆਪਾਂ ਜ਼ਿੰਮੇਵਾਰੀਆਂ ਵੀ ਖਤਮ ਕਰ ਦਿੰਦੇ ਹਾਂ।
ਉਹਨੂੰ ਮੋੜਨ ਦਾ ਇਹ ਇੱਕ ਜ਼ਰੀਆ ਹੈਗਾ ਵੀ ਪਰਿਵਾਰ ਦੇ ਵਿੱਚ ਉਹਨੂੰ ਦੁਬਾਰਾ ਅਪਣਾਇਆ ਜਾਵੇ, ਪਰਿਵਾਰ ਦੇ ਵਿੱਚ ਉਹਨੂੰ ਐਵੇਂ ਬਿਨਾਂ ਗੱਲੋਂ ਹੀ ਸੌ ਪੁੱਛਦੇ ਰਹਿਣ ਵੀ ਅੱਜ ਆਪਾਂ ਰੇਹ ਪਾਉਣ ਜਾਣਾ, ਕਿਹੜੀ ਪਾਈਏ ਪੁੱਤ ਜਾਂ ਕਿਹੜੇ ਖੇਤ ਚੱਲ ਗਏ। ਭਾਵੇਂ ਉਹਦੇ ਤੋਂ ਉਹਨੂੰ ਅਹਿਸਾਸ ਦਿਵਾਇਆ ਜਾਵੇ ਵੀ ਤੇਰੀ ਇਸ ਪਰਿਵਾਰ ਦੇ ਵਿੱਚ ਲੋੜ ਹੈ, ਤੇਰੀ ਇਸ ਪਰਿਵਾਰ ਦੇ ਵਿੱਚ ਮਹੱਤਤਾ ਹੈ, ਤੇਰੀ ਇਸ ਪਰਿਵਾਰ 'ਚ ਅਹਿਮੀਅਤ ਹੈ। ਉਹਨੂੰ ਜ਼ਿੰਮੇਵਾਰੀਆਂ ਦਾ ਅਹਿਸਾਸ ਕਰਵਾਇਆ ਜਾਵੇ ਵੀ ਮੇਰਾ ਖੇਤ ਜਾਣਾ ਬਾਪੂ ਦੇ ਨਾਲ ਜ਼ਰੂਰੀ ਹੈ, ਜਾਂ ਬਾਪੂ ਨੇ ਮੈਨੂੰ ਆਹ ਪੁੱਛਿਆ ਤਾਂ ਮੇਰਾ ਜਵਾਬ ਦੇਣਾ ਜ਼ਰੂਰੀ ਹੈ, ਜਾਂ ਫਸਲਾਂ ਸੰਬੰਧੀ। ਹੌਲੀ ਹੌਲੀ ਫਿਰ ਉਹਨੂੰ ਦੁਬਾਰਾ ਮੁੱਖ ਧਾਰਾ ਦੇ ਵਿੱਚ ਜਿਹੜਾ ਹੈਗਾ ਲਿਆਂਦਾ ਜਾ ਸਕਦਾ ਹੈ। ਇਹਦੇ ਲਈ ਕਾਉਂਸਲਿੰਗ ਦੀ ਜ਼ਰੂਰਤ ਹੈ, ਇਹਦੇ ਲਈ ਪਰਿਵਾਰ ਦੇ ਸਹਿਯੋਗ ਦੀ ਲੋੜ ਹੈ, ਇਹਦੇ ਲਈ ਬਾਹਰ ਜਿਹੜੇ ਉਹਦੇ ਦੋਸਤ ਮਿੱਤਰ ਆ ਉਹਨਾਂ ਦੇ ਵਿੱਚ ਪੋਜ਼ੀਟਿਵਿਟੀ ਦੀ ਜ਼ਰੂਰਤ ਹੈ ਵੀ ਉਹਨੂੰ ਮੋਟੀਵੇਟ ਕਰਦੇ ਰਹਿਣ ਲਗਾਤਾਰ। ਹੌਲੀ ਹੌਲੀ ਬੰਦਾ ਮੁੜ ਸਕਦਾ ਹੈ। ਤੇ ਜਦੋਂ ਅਸੀਂ ਇਹਨੂੰ ਹਾਸ਼ੀਏ ਤੋਂ ਪਰਾਂ ਧੱਕ ਦਿੰਦੇ ਹਾਂ, ਫਿਰ ਮੁੱਖ ਧਾਰਾ ਦੇ ਵਿੱਚ ਜੇ ਵਾਪਸ ਕਰਨੀ ਬਹੁਤ ਮੁਸ਼ਕਲ ਹੋ ਜਾਂਦੀ ਹੈ।
ਆ ਮੁੱਖ ਦੀ ਗੱਲ ਇਹ ਵੀ ਆ ਵੀ ਸਾਨੂੰ ਆਪ ਨੂੰ ਵੀ ਸਿਆਣੇ ਹੋਣਾ ਪਊਗਾ, ਪਰਿਵਾਰ ਨੂੰ ਵੀ ਉਹਦਾ ਸਪੋਰਟ ਦੇਣੇ, ਉਹਨੂੰ ਕਿਵੇਂ ਮੋੜ ਕੇ ਲੈ ਕੇ ਆਉਣਾ, ਉਹਨੂੰ ਸਿਆਣੇ ਹੋਣਾ ਪਊਗਾ।
ਬਿਲਕੁਲ ਜੀ।
ਅਹ ਤੁਹਾਡੇ ਮੁਤਾਬਕ ਨਸ਼ਾ ਜਿਹੜੇ ਕਿੰਨੇ ਪ੍ਰਕਾਰ ਦੇ ਨੇ ਆ ਬੇਟਾ?
ਦੇਖੋ ਰਘਬੀਰ ਸਿੰਘ ਜੀ, ਨਸ਼ਿਆਂ ਦੀ ਪ੍ਰਕਾਰ ਦੀ ਜੇ ਗੱਲ ਕਰੀਏ ਤਾਂ ਇਹਨਾਂ ਦੇ ਪ੍ਰਕਾਰ ਜਿਹੜੇ ਆ ਉਹ ਗਿਣਨੇ ਔਖੇ ਆ, ਕਿਉਂਕਿ ਜਿਹੜੇ ਮੇਨ ਨਸ਼ੇ ਆ ਉਹ ਸਾਡੇ ਸਮਾਜ ਦੇ ਵਿੱਚ ਜਿਹੜੇ ਪ੍ਰਚਲਿਤ ਹੈ, ਜਿਵੇਂ ਚਿੱਟਾ ਹੋ ਗਿਆ ਹੈ ਨਾ, ਸ਼ਰਾਬ ਹੋ ਗਈ, ਅਫੀਮ ਵਗੈਰਾ, ਚਰਸ ਜਿਹੜੇ ਹੈਗੇ ਇਸ ਤਰ੍ਹਾਂ ਦੇ। ਪਰ ਕੁਝ ਅਜਿਹੇ ਨਸ਼ੇ ਆ ਜਿਨ੍ਹਾਂ ਦਾ ਅਸੀਂ ਕੋਈ ਨਾਂ ਹੀ ਨਹੀਂ ਦੇ ਸਕਦੇ ਗੇ, ਜਿਸ ਤਰ੍ਹਾਂ ਵੀ ਕਈ ਮੁੰਡੇ ਕਈ ਕੁੜੀਆਂ ਵੀ ਪੰਜ ਪੰਜ ਛੇ ਛੇ ਦਿਨ ਲਗਾਤਾਰ ਪੈਰਾਂ ਦੇ ਵਿੱਚ ਜਰਾਬਾਂ ਪਹਿਨ ਕੇ ਰੱਖਦੇ ਆ। ਜਦੋਂ ਜਰਾਬਾਂ ਬਿਲਕੁਲ ਖਰਾਬ ਹੋ ਜਾਂਦੀਆਂ, ਸਮੈਲ ਮਾਰ ਜਾਂਦੀਆਂ ਬਹੁਤ ਜ਼ਿਆਦਾ, ਉਹਨਾਂ ਨੂੰ ਪਾਣੀ ਦੇ ਵਿੱਚ ਉਬਾਲ ਕੇ ਉਹ ਪਾਣੀ ਪੀਂਦੇ ਸੀ, ਉਹ ਵੀ ਇੱਕ ਨਸ਼ਾ।
ਹਾਂਜੀ। ਤਿੰਨ
ਹੁਣ ਆਪਾਂ ਇਹਨੂੰ ਕੀ ਨਾਂ ਦੇਵਾਂਗੇ?
ਜੀ
ਜਾਂ ਕਈ ਲੋਕ ਸਿਰ ਨੂੰ ਵਿਚਾਲਿਓਂ ਬਿਲਕੁਲ ਇੱਦਾਂ ਵਾਲ ਕਟਵਾ ਕੇ ਉੱਥੋਂ ਮਤਲਬ ਗੰਜੇ ਨਿਕਲ ਕੇ ਸਿਰ ਦੇ ਵਿੱਚੋਂ ਉਹਦੇ ਵਿੱਚ ਹੋਰ ਕੁਝ ਇਸ ਤਰ੍ਹਾਂ ਦੀਆਂ ਚੀਜ਼ਾਂ ਦੀ ਮਾਲਿਸ਼ ਕਰਦੇ ਆ, ਇਹ ਵੀ ਇੱਕ ਨਸ਼ਾ ਹੈ। ਠੀਕ ਹੈ, ਨਸ਼ੇ ਬਹੁਤ ਤਰ੍ਹਾਂ ਦੇ ਆ, ਕੁਝ ਨਸ਼ੇ ਜਿਨ੍ਹਾਂ ਦੇ ਨਾਂ ਹੈ, ਕੁਝ ਬਹੁਤ ਸਾਰੇ ਨਸ਼ੇ ਇਹੋ ਜਿਹੇ ਜਿਨ੍ਹਾਂ ਨੂੰ ਅਸੀਂ ਕੋਈ ਨਾਂ ਨਹੀਂ ਦੇ ਸਕਦੇ ਗੇ। ਲੋਕ ਕਿਰਲੀਆਂ ਮਾਰ ਕੇ ਉਹਨਾਂ ਦੀ ਰਾ ਉਹਨਾਂ ਦੀ ਰਾਖ ਤੱਕ ਜਿਹੜੀ ਆ ਉਹ ਖਾਂਦੇ ਆ, ਠੀਕ ਹੈ, ਕਿਰਲੀਆਂ ਦੀਆਂ ਪੂਛਾਂ ਤੱਕ ਜਿਹੜੀਆਂ ਨਸ਼ੇ ਦੇ ਤੌਰ 'ਤੇ ਵਰਤਦੇ ਆ।
ਪੁਰਸ਼ ਨੇ ਜਾਂ ਕੋਈ।
ਠੀਕ ਹੈ, ਹੋਰ ਬਹੁਤ ਸਾਰਾ ਜਿਹੜਾ ਹੈਗਾ ਲੋਕ ਇਸ ਤਰ੍ਹਾਂ ਦੇ ਜਿਹੜੇ ਆਪਾਂ ਕਹਿ ਲਈਏ ਤਰੀਕੇ ਅਪਣਾਉਂਦੇ ਆ, ਜਿਹਦੇ ਨਾਲ ਉਹਨਾਂ ਨੂੰ ਅਹਿਸਾਸ ਹੁੰਦਾ ਕਿ ਅਸੀਂ ਨਸ਼ੇ ਦੀ ਹਾਲਤ ਦੇ ਵਿੱਚ ਆ। ਸੋ ਨਸ਼ਿਆਂ ਦੀ ਪ੍ਰਕਾਰ ਹੈ ਜਿਹੜੀ, ਇਹ ਤਾਂ ਗਿਣਨੀ ਬਹੁਤ ਮੁਸ਼ਕਲ ਆ।
ਠੀਕ ਹੈ ਜੀ। ਅਹ ਅਜੋਕੇ ਸਮੇਂ ਦੇ ਵਿੱਚ ਜਿਹੜੀ ਨੌਜਵਾਨ ਪੀੜ੍ਹੀ ਹੈ ਇਹ ਨਸ਼ਿਆਂ ਦੇ ਵਿੱਚ ਗੁਲਤਾਨ ਹੁੰਦੀ ਜਾ ਰਹੀ ਹੈ, ਇਹਦੇ ਬਾਰੇ ਕੋਈ ਕੀ ਆਪਾਂ ਹੱਲ ਕਰ ਰਹੇ ਹਾਂ?
ਰਘਬੀਰ ਸਿੰਘ ਜੀ, ਜੇ ਅਜੋਕੇ ਸਮੇਂ ਦੀ ਗੱਲ ਕਰ ਕਰ ਲਈਏ ਤੇ ਚਾਹੇ ਆਪਾਂ ਪਿਛੋਕੜ ਦੀ ਗੱਲ ਕਰ ਲਈਏ, ਨਸ਼ੇ ਤਾਂ ਹਮੇਸ਼ਾ ਰਹੇ ਹੀ ਹੈ। ਠੀਕ ਹੈ, ਉਹ ਵੱਖਰੀ ਗੱਲ ਹੈ ਵੀ ਨਸ਼ਿਆਂ ਦੇ ਨਾਮ ਬਦਲਦੇ ਰਹੇ ਆ, ਉਹਨਾਂ ਦੀ ਕਿਸਮ ਬਦਲਦੀ ਰਹੀ ਆ। ਅੱਜ ਤੋਂ ਸੈਂਕੜੇ ਸਾਲ ਪਿੱਛੇ ਚਲੇ ਜਾਈਏ ਤਾਂ ਨਸ਼ੇ ਉਦੋਂ ਵੀ ਸੀ, ਉਦੋਂ ਵੀ ਲੋਕ ਨਸ਼ੇ ਕਰਦੇ ਸੀ, ਫੀਮਾਂ ਸੀ ਉਦੋਂ ਹੈ ਨਾ, ਭੁੱਕੀਆਂ ਵਗੈਰਾ, ਤੰਬਾਕੂ ਵਗੈਰਾ। ਹੋਰ ਉਸ ਵੇਲੇ ਦੇ ਜਿਹੜੇ ਨਸ਼ੇ ਸੀ, ਉਸ ਵੇਲੇ ਦੇ ਜਿਹੜੇ ਨਸ਼ੇ ਸੀ ਉਦੋਂ ਸਮਾਜ ਉਹਨਾਂ 'ਚ ਗਲਤਾਨ ਸੀ। ਵੱਖਰੀ ਗੱਲ ਹੈ, ਚਲੋ ਉਦੋਂ ਘੱਟ ਲੋਕ ਕਰਦੇ ਹੋਣਗੇ, ਪਰਸੈਂਟੇਜ ਨਸ਼ੇ ਵਾਲਿਆਂ ਦੀ ਘੱਟ ਹੋਊਗੀ, ਪਰ ਨਸ਼ੇ ਤਾਂ ਆਦਿ ਤੋਂ ਚੱਲੇ ਆ ਰਹੇ ਆ। ਪੁਰਾਣਿਆਂ ਸਮਿਆਂ ਤੋਂ ਲੈ ਲਓ, ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਤੋਂ ਲੈ ਪਹਿਲਾਂ ਤੋਂ ਵੀ ਲੈ ਕੇ ਨਸ਼ੇ ਲੋਕ ਵਰਤਦੇ ਆਏ ਆ, ਕੋਈ ਕਿਸੇ ਤਰ੍ਹਾਂ ਦਾ, ਕੋਈ ਕਿਸੇ ਤਰ੍ਹਾਂ ਦਾ। ਬਸ ਹੌਲੀ ਹੌਲੀ ਜਿਵੇਂ ਜਿਵੇਂ ਡਿਵੈਲਪਮੈਂਟ ਹੁੰਦੀ ਜਾਂਦੀ ਹੈ, ਉਵੇਂ ਉਵੇਂ ਨਸ਼ਿਆਂ ਦੀ ਕਿਸਮ ਬਦਲਦੀ ਜਾਂਦੀ ਹੈ, ਉਹਨਾਂ ਦੇ ਅਸਰ ਕਰਨ ਦਾ ਢੰਗ ਬਦਲ ਜਾ ਬਦਲਦਾ ਜਾਂਦਾ ਹੈ ਨਾ। ਪੁਰਾਣੇ ਬਜ਼ੁਰਗ ਅੱਜ ਤੋਂ ਸੌ ਸਾਲ, ਦੋ ਸੌ ਸਾਲ ਜਾਂ ਹਜ਼ਾਰ ਸਾਲ ਪਹਿਲਾਂ ਦੀ ਵੀ ਆਪਾਂ ਗੱਲ ਕਰ ਲਈਏ, ਸਿੰਧੂ ਘਾਟੀ ਸਭਿਅਤਾ ਵੇਲੇ ਦੀ ਵੀ ਗੱਲ ਕਰ ਲਈਏ, ਤਾਂ ਉਦੋਂ ਵੀ ਨਸ਼ੇ ਤਾਂ ਪ੍ਰਚਲਿਤ ਹੋਣਗੇ ਉਸ ਵੇਲੇ ਤੇ ਜਿਹੜੇ ਉਸ ਵੇਲੇ ਅਵੇਲੇਬਲ ਸੀ। ਅੱਜ ਇੰਨਾ ਵੀ ਅੱਜ ਨਸ਼ਿਆਂ ਦੀ ਕਿਸਮ ਜ਼ਿਆਦਾ ਵੱਧ ਗਈ ਹੈ, ਨਸ਼ਿਆਂ ਦੀ ਜਿਹੜੀ ਹੈਗੀ ਹੈ ਲੋਕਾਂ ਕੋਲ ਵੈਰਾਈਟੀਆਂ ਜ਼ਿਆਦਾ ਹੈ, ਠੀਕ ਆ। ਉਦੋਂ ਲਿਮਟਿਡ ਸੀ। ਜੇ ਆਪਾਂ ਪਹਿਲਾਂ ਦੀ ਪੰਜਾਹ ਸਾਲ ਪਹਿਲਾਂ ਦੀ ਆਪਾਂ ਗੱਲ ਕਰ ਲਈਏ, ਉਦੋਂ ਮੇਨ ਨਸ਼ੇ ਆਪਣੇ ਕੋਲੇ ਸ਼ਰਾਬ ਹੁੰਦੀ ਸੀ, ਤੰਬਾਕੂ ਹੁੰਦਾ ਸੀ, ਅਫੀਮ ਹੁੰਦੀ ਸੀ, ਪੋਸਤ ਹੁੰਦਾ ਸੀ ਜਿਹਨੂੰ ਆਪਾਂ ਡੋਡੇ ਜਾਂ ਭੁੱਕੀ ਕਹਿੰਦੇ ਹਾਂ। ਬਸ ਮੇਨ ਇਹੀ ਨਸ਼ੇ ਸੀ। ਪਰ ਹੌਲੀ ਹੌਲੀ ਜਿਵੇਂ ਜਿਵੇਂ ਵਿਗਿਆਨ ਤਰੱਕੀ ਕਰਦਾ ਜਾਂਦਾ, ਉਵੇਂ ਉਵੇਂ ਕੈਮੀਕਲੀ ਨਸ਼ੇ ਜਿਹੜੇ ਹੈਗੇ ਆ ਲੈਬੋਰਟਰੀਆਂ 'ਚ ਤਿਆਰ ਹੁੰਦੇ ਆ, ਉਹ ਮਾਰਕੀਟ ਦੇ ਵਿੱਚ ਆ ਗਏ, ਜਿਹਦੇ ਵਿੱਚ ਆਪਾਂ ਮੈਡੀਕਲੀ ਨਸ਼ੇ ਜਿਹੜੇ ਆ ਗੋਲੀਆਂ ਵਗੈਰਾ ਆਪਾਂ ਕਹਿ ਲਈਏ ਹੈ ਨਾ, ਜਾਂ ਸਿੰਥੈਟਿਕ ਨਸ਼ੇ ਜਿਵੇਂ ਆ ਚਿੱਟਾ ਆ ਗਿਆ ਹੈ ਨਾ, ਇਸ ਇਹ ਸਾਰੇ ਸਿੰਥੈਟਿਕ ਨਸ਼ੇ ਕੈਮੀਕਲੀ ਇਹ ਤਿਆਰ ਹੋਏ ਵੇ ਆ ਹੈ ਨਾ। ਅਤੇ ਬਸ ਉਹੀ ਹੈ ਵੀ ਅੱਜ ਦਾ ਸਮਾਜ ਹੀ ਨਸ਼ਿਆਂ 'ਚ ਗਲਤਾਨ ਨਹੀਂ ਗਾ, ਨਸ਼ੇ ਆਦਿ ਤੋਂ ਹੀ ਚੱਲੇ ਆ ਰਹੇ ਆ, ਬਸ ਇਹਨਾਂ ਦਾ ਸਮੇਂ-ਸਮੇਂ 'ਤੇ ਇਹਨਾਂ ਦੀ ਜਿਹੜੀ ਕਿਸਮ ਹੈ ਉਹ ਬਦਲਦੀ ਜਾਂਦੀ ਰਹੀ ਹੈ
ਬਹੁਤ ਸਹੀ ਗੱਲਬਾਤ ਕੀਤੀ ਤੁਸੀਂ।
ਸਾਡੇ ਸਮਾਜ ਦੇ। ਪਹਿਲੀ ਗੱਲ ਤਾਂ ਜਿਵੇਂ ਤੁਸੀਂ ਪਹਿਲਾਂ ਮੈਨੂੰ ਨਸ਼ਿਆਂ ਦੀ ਕੈਟੇਗਰੀ ਪੁੱਛੀ ਸੀ, ਉਹਦੇ 'ਚ ਆਪਾਂ ਦੋ ਕੈਟੇਗਰੀਆਂ ਰੱਖ ਸਕਦੇ ਹਾਂ। ਕੁਝ ਨਸ਼ੇ ਸਰਕਾਰੀ ਹੈ ਅਤੇ ਕੁਝ ਨਸ਼ੇ ਪ੍ਰਾਈਵੇਟ ਹੈ ਅਤੇ ਕੁਝ ਨਸ਼ੇ ਜਿਹੜੇ ਹੈਗੇ ਆ ਉਹ ਚੋਰੀ ਵਾਲੇ ਆ। ਸਰਕਾਰੀ ਨਸ਼ਿਆਂ ਦੇ ਵਿੱਚ ਜਿਹੜੇ ਨਸ਼ੇ ਆਉਂਦੇ ਉਹਨਾਂ ਨੂੰ ਤਾਂ ਲੋਕ ਨਸ਼ਾ ਗਿਣਦੇ ਨਹੀਂ, ਨਾ ਹੀ ਉਹਨਾਂ ਨੂੰ ਸਰਕਾਰ ਨਸ਼ਾ ਗਿਣਦੀ, ਹਾਲਾਂਕਿ ਉਹ ਸਭ ਤੋਂ ਖਤਰਨਾਕ ਹੈ, ਠੀਕ ਹੈ। ਤੇ ਵੀ ਸਰਕਾਰ ਦੇ ਕਿਸੇ ਮਾਪਦੰਡ ਦੇ ਵਿੱਚ ਉਹਨਾਂ ਨੂੰ ਨਸ਼ੇ ਨਹੀਂ ਗਿਣਿਆ ਗਿਆ। ਜਿਵੇਂ ਸ਼ਰਾਬ ਦੀ ਗੱਲ ਕਰ ਲਈਏ, ਸ਼ਰਾਬ ਨੂੰ ਪੰਜਾਬ ਦੇ ਵਿੱਚ ਨਸ਼ਾ ਨਹੀਂ ਗਿਣਦੇ, ਸਗੋਂ ਸ਼ਰਾਬ ਨੂੰ ਤਾਂ ਇੱਕ ਪਰਸਨੈਲਿਟੀ ਵਾਲੀ ਚੀਜ਼ ਮੰਨਦੇ ਆ। ਵਿਆਹਾਂ ਸ਼ਾਦੀਆਂ ਦੇ ਵਿੱਚ ਕਹਿਣਗੇ ਜੇ ਸ਼ਰਾਬ ਨਹੀਂ ਤਾਂ ਲੋਕ ਕਹਿੰਦੇ ਵੀ ਇਹ ਵਿਆਹ ਦਾ ਕੀ ਫਾਇਦਾ ਜੇ ਸ਼ਰਾਬ ਨਹੀਂ, ਹੈ ਨਾ।
ਪਿੰਡ 'ਚ ਵੀ ਦੋ ਦੋ ਠੇਕੇ ਖੋਲ੍ਹੇ ਗਏ ਸਰਕਾਰ ਵੱਲੋਂ ਵੀ।
ਹਾਂ ਬਿਲਕੁਲ, ਹਾਂ ਹਾਂ ਇਹ ਹੈ ਤਾਂ ਇਹ ਵੀ ਇੱਕ ਨਸ਼ਾ ਤੇ ਸਭ ਤੋਂ ਮਾਰੂ ਨਸ਼ਾ ਇਹੀ ਹੈ, ਠੀਕ ਹੈ, ਸਭ ਤੋਂ ਖਤਰਨਾਕ ਹੈ।
ਇਹ
ਘਰਾਂ ਦੇ ਘਰ ਉੱਜੜਦੇ ਆ, ਬੰਦਾ ਸ਼ਰਾਬਾਂ ਪੀ ਕੇ ਸੜਕਾਂ ਤੇ ਹਾਦਸੇ ਹੁੰਦੇ, ਠੀਕ ਹੈ। ਦੂਜੇ ਜਿਹੜੇ ਹੁਣ ਆਹ ਆਪਾਂ ਕਹਿ ਲਈਏ ਸਿਗਰਟ ਵਗੈਰਾ ਹੈਗੀ ਆ, ਤੰਬਾਕੂ ਹੈਗਾ, ਬੀੜੀਆਂ ਹੈਗੀਆਂ, ਜਿਹੜਾ ਕੁਛ ਆਮ ਦੁਕਾਨਾਂ ਤੋਂ ਮਿਲੀ ਜਾਂਦਾ, ਕਰਿਆਨੇ ਦੀਆਂ ਦੁਕਾਨਾਂ ਤੋਂ, ਜਿੱਥੋਂ ਲੋਕਾਂ ਨੇ ਆਪਣੀ ਸਿਹਤ ਵਰਧਕ ਚੀਜ਼ਾਂ ਖਰੀਦਣੀਆਂ, ਜਿੱਥੋਂ ਆਪਾਂ ਕਹਿ ਲਈਏ ਬਦਾਮ ਖਰੀਦਣੇ, ਜਿੱਥੋਂ ਕਾਜੂ ਖਰੀਦਣੇ, ਜਿੱਥੋਂ ਖੰਡ ਖਰੀਦਣੀ, ਜਿੱਥੋਂ ਗੁੜ ਖਰੀਦਣਾ, ਜਿੱਥੋਂ ਰੋਜ਼ਾਨਾ ਰਸੋਈ ਦੀਆਂ ਚੀਜ਼ਾਂ ਖਰੀਦਣੀਆਂ, ਉੱਥੇ ਨਾਲ ਹੀ ਡੱਬੇ ਦੇ ਵਿੱਚ ਉਹਨਾਂ ਕੋਲੇ ਬੀੜਾ ਪਿਆ, ਉਹਨਾਂ ਕੋਲੇ ਸਿਗਰਟ ਪਈ ਆ, ਉਹਨਾਂ ਕੋਲੇ ਹੋਰ ਇਸ ਤਰ੍ਹਾਂ ਦੇ ਜਿਹੜੇ ਮਾਰੂ ਨਸ਼ੇ ਪਏ ਆ। ਇਹ ਸਾਰੇ ਇਹਨਾਂ ਸਾਰਿਆਂ ਨੂੰ ਆਪਾਂ ਸਰਕਾਰੀ ਨਸ਼ਿਆਂ ਦੀ ਕੈਟੇਗਰੀ 'ਚ ਰੱਖ ਸਕਦੇ ਹਾਂ। ਹੈ ਇਹ ਵੀ ਨਸ਼ੇ, ਪਰ ਸਰਕਾਰਾਂ ਦਾ ਆਪਾਂ ਜਾਂ ਕਹਿ ਲਈਏ ਸੋਰਸ ਆਫ ਇਨਕਮ ਹੈ ਨਾ, ਤੇ ਇਹਨਾਂ ਵੱਲ ਜਿਹੜਾ ਹੈਗਾ ਨਾ ਤਾਂ ਸਰਕਾਰਾਂ ਧਿਆਨ ਦਿੰਦੀਆਂ, ਨਾ ਹੀ ਇਹਨਾਂ ਦੇ ਵਿਰੁੱਧ ਅਸੀਂ ਕੋਈ ਕੰਪਲੇਂਟ ਕਰ ਸਕਦੇ ਹਾਂ। ਇਹਨਾਂ ਦੀ ਆੜ ਦੇ ਵਿੱਚ ਹੀ ਫਿਰ ਜਿਹੜੇ ਹੋਰ ਨਸ਼ੇ ਆ ਜਿਹੜੇ ਸਰਕਾਰ ਤੋਂ ਚੋਰੀ ਹੈ, ਫਿਰ ਉਹ ਚੱਲੀ ਜਾਂਦੇ ਆ। ਜਦੋਂ ਇਹ ਨਹੀਂ ਬੰਦ ਹੁੰਦੇ ਤਾਂ ਫਿਰ ਸਰਕਾਰ ਤੋਂ ਉਹ ਵੀ ਨਹੀਂ ਬੰਦ ਹੁੰਦੇ। ਤਾਂ ਇਹ ਨਸ਼ੇ ਦੋ ਤਰ੍ਹਾਂ ਦੇ ਆਪਾਂ ਮੇਨ ਕਹਿ ਸਕਦੇ ਹਾਂ, ਇੱਕ ਸਰਕਾਰੀ ਨਸ਼ੇ ਤੇ ਇੱਕ ਪ੍ਰਾਈਵੇਟ ਨਸ਼ੇ। ਪ੍ਰਾਈਵੇਟ ਨਸ਼ੇ ਜਿਹੜੇ ਦੋ ਨੰਬਰ 'ਤੇ ਚੱਲਦੇ ਆ, ਲੋਕ ਚੋਰੀ ਖਰੀਦਦੇ ਆ, ਚੋਰੀ ਵਰਤਦੇ ਆ ਤੇ ਚੋਰੀ ਲਾਉਂਦੇ ਆ।
ਠੀਕ ਹੈ, ਸਰਕਾਰੀ ਨਸ਼ੇ ਉਹ ਜਿਹੜੇ ਸਰਕਾਰ ਦੀ ਦਿਸ਼ਾ ਨਿਰਦੇਸ਼ਾਂ ਦੇ ਹੇਠ ਲੋਕਾਂ ਨੂੰ ਪ੍ਰੋਵਾਈਡ ਕੀਤੇ ਜਾਂਦੇ ਵੀ ਇਹ ਸ਼ਰਾਬ ਪੀਓ, ਆ ਇੰਨੇ ਦੀ ਅਸੀਂ ਸਸਤੀ ਕਰਤੀ ਜੀ। ਹਰ ਸਾਲ ਸਰਕਾਰਾਂ ਦੇ, ਇੱਕ ਵਾਰ ਪਿਛਲੇ ਸਾਲਾਂ ਦੇ ਵਿੱਚ ਇੱਕ ਸਰਕਾਰ ਸਰਕਾਰ ਦੇ ਵਿੱਚ ਮੁੱਖ ਮੰਤਰੀ ਸਾਹਿਬ ਦਾ, ਮੈਂ ਹੁਣ ਚਲੋ ਨਾਂ ਨਹੀਂ ਲੈਂਦਾ, ਉਹਦਾ ਬਿਆਨ ਵੀ ਆਇਆ ਸੀ ਕਿ ਪਿਛਲੇ ਸਾਲ ਸ਼ਰਾਬ ਤੋਂ ਸਾਡਾ ਰੈਵਨਿਊ ਜਿਹੜਾ ਸੀਗਾ ਉਹ ਇੱਕ ਸੌ ਚਾਲੀ ਕਰੋੜ ਦਾ ਸੀ, ਐਤਕੀ ਸਾਡਾ ਟਾਰਗੇਟ ਆ ਵੀ ਐਤਕੀ ਆਬਕਾਰੀ ਵਿਭਾਗ ਜਿਹੜਾ ਹੈਗਾ ਅਸੀਂ ਦੋ ਸੌ ਕਰੋੜ ਤੋਂ ਟਪਾਉਣਾ। ਤੇ ਸਰਕਾਰਾਂ ਖੁਦ ਨਸ਼ੇ ਦੇ ਕਾਰੋਬਾਰ ਦੇ ਨਾਲ ਤਾਂ ਦੇਸ਼ ਨੂੰ ਚਲਾ ਰਹੀਆਂ। ਸਰਕਾਰ ਦੀ ਸਭ ਤੋਂ ਵੱਡਾ ਸੋਰਸ ਆਫ ਇਨਕਮ ਤਾਂ ਸ਼ਰਾਬ ਹੈ, ਜਿਹਦੇ ਤੋਂ ਆਬਕਾਰੀ ਵਿਭਾਗ ਹੈ, ਜਿਹਦੇ ਤੋਂ ਸਰਕਾਰ ਚੱਲਦੀ, ਜਿਹਦੇ ਤੋਂ ਫੰਡ ਇਕੱਠਾ ਹੁੰਦਾ। ਤੇ ਫਿਰ ਆਪਾਂ ਨਸ਼ੇ ਨੂੰ ਬੰਦ ਕਰਨ ਬਾਰੇ ਤਾਂ ਨਹੀਂ ਨਾ ਸੋਚ ਸਕਦੇ।
ਸਹੀ ਹੈ ਜੀ, ਨਾ ਸਰਕਾਰਾਂ ਹੀ ਸੋਚਦੀਆਂ।
ਸਰਕਾਰਾਂ ਦਾ ਸੋਰਸ ਆਫ ਇਨਕਮ ਹੈ ਜੀ, ਸੋਚਣਗੀਆਂ ਕਿਵੇਂ?
ਸਹੀ ਹੈ ਜੀ। ਅਹ ਕੀ ਨਸ਼ਿਆਂ ਨੂੰ ਜਿਹੜੀ ਇਹ ਨੱਥ ਪਾਈ ਜਾ ਸਕਦੀ ਹੈ ਬੇਟਾ ਜੀ, ਤੁਸੀਂ ਤੁਹਾਡੇ ਮੁਤਾਬਕ ਕਿਵੇਂ ਵੀ?
ਨਹੀਂ ਰਘਬੀਰ ਸਿੰਘ ਜੀ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਸੈਂਕੜੇ ਸਾਲਾਂ ਤੋਂ ਨਸ਼ੇ ਚੱਲਦੇ ਆ ਰਹੇ ਆ, ਅੱਜ ਵੀ ਚੱਲ ਰਹੇ ਆ ਤੇ ਫਿਊਚਰ ਦੇ ਵਿੱਚ ਵੀ ਚੱਲਦੇ ਰਹਿਣਗੇ। ਨਸ਼ਿਆਂ ਨੂੰ ਨੱਥ ਪਾਉਣਾ, ਨਸ਼ਿਆਂ ਨੂੰ ਬੰਦ ਕਰਨਾ ਇਹ ਕੋਈ ਖਾਲਾ ਜੀ ਦਾ ਵਾੜਾ ਨਹੀਂਗਾ, ਕਿਉਂਕਿ ਜਿਵੇਂ ਮੈਂ ਪਹਿਲਾਂ ਦੱਸ ਕੇ ਹਟਿਆ ਵੀ ਕੁਝ ਨਸ਼ਿਆਂ ਤੋਂ ਸਰਕਾਰਾਂ ਨੂੰ ਆਮਦਨ ਹੈ ਸਿੱਧੇ ਤਰੀਕੇ ਨਾਲ, ਕੁਝ ਨਸ਼ਿਆਂ ਤੋਂ ਸਰਕਾਰਾਂ ਨੂੰ ਅਸਿੱਧੇ ਤਰੀਕੇ ਨਾਲ ਆਮਦਨ ਹੈ, ਠੀਕ ਹੈ। ਤਾਂ ਜਿਹੜੀਆਂ ਚੀਜ਼ਾਂ ਸੋਰਸ ਆਫ ਇਨਕਮ ਦੇ ਤੌਰ ਤੇ ਕਿਸੇ ਦੇਸ਼ ਲਈ, ਕਿਸੇ ਸੂਬੇ ਲਈ ਕੰਮ ਕਰਦੀਆਂ ਹੋਣ, ਉਹਨਾਂ ਦੇ ਉੱਤੇ ਪ੍ਰਤੀਬੰਧ ਲੱਗਣਾ ਇਹ ਬਹੁਤ ਮੁਸ਼ਕਲ ਗੱਲ ਹੁੰਦੀ ਹੈ। ਬਾਕੀ ਦੂਜੀ ਗੱਲ ਇਹ ਹੈ ਵੀ ਸੈਂਕੜੇ ਸਾਲਾਂ ਤੋਂ ਇਹਨਾਂ ਤੇ ਪਾਬੰਦੀ ਨਹੀਂ ਲੱਗ ਸਕੀ, ਅੱਜ ਵੀ ਨਹੀਂ ਲੱਗੀ। ਅਸੀਂ ਆਉਣ ਵਾਲੇ ਸਮੇਂ 'ਚ ਵੀ ਮੈਨੂੰ ਲੱਗਦਾ ਆਸ ਸਾਨੂੰ ਕਰਨ ਦਾ ਕੋਈ ਫਾਇਦਾ ਨਹੀਂਗਾ ਵੀ ਇਹਨਾਂ ਤੇ ਲੱਗ ਜੂਗੀ। ਇਹ ਜਿਵੇਂ ਜਿਵੇਂ ਹਜ਼ਾਰਾਂ ਸਾਲਾਂ ਤੋਂ ਚੱਲਦੇ ਆ ਰਹੇ ਆ, ਚੱਲ ਰਹੇ ਆ, ਤੇ ਮੈਨੂੰ ਲੱਗਦਾ ਚੱਲਦੇ ਰਹਿਣਗੇ, ਕਿਉਂਕਿ ਇਹਨਾਂ ਨੂੰ ਬੰਦ ਕਰਨ ਲਈ ਨਾ ਤਾਂ ਕਿਸੇ ਨੇ ਕੋਸ਼ਿਸ਼ ਕਰਨੀ ਹੈ, ਠੀਕ ਹੈ ਜੀ, ਤੇ ਨਾ ਹੀ ਕੀਤੀ। ਛੋਟੀ ਮੋਟੀ ਕੋਸ਼ਿਸ਼ ਦਾ ਕੋਈ ਸਾਰਥਿਕ ਹੱਲ ਨਹੀਂ ਨਿਕਲਣਾ। ਹਾਂ, ਲੋਕਾਂ ਦੇ ਕਹਿਣ ਤੇ, ਸਮਾਜਿਕ ਪ੍ਰਭਾਵ ਤੇ ਬੁੱਧੀਜੀਵੀਆਂ ਦੇ ਪ੍ਰੈਸ਼ਰ ਦੇ ਅਧੀਨ ਸਰਕਾਰਾਂ ਛੋਟੇ ਮੋਟੇ ਉਪਰਾਲੇ ਕਰ ਲੈਣਗੀਆਂ ਵੀ ਆਪਣੇ ਆਪ ਨੂੰ ਆਪਾਂ ਕਹਿ ਲਈਏ ਵੀ ਉਹ ਸਹੀ ਸਾਬਤ ਕਰਨ ਦੇ ਲਈ, ਪਰ ਠੋਸ ਕਦਮ ਜਿਹੜੇ ਆ ਇਹਨਾਂ ਖੇਤਰਾਂ ਦੇ ਵਿੱਚ ਨਾ ਤਾਂ ਚੱਕੇ ਗਏ ਆ ਤੇ ਨਾ ਹੀ ਚੱਕੇ ਜਾ ਰਹੇ ਆ ਤੇ ਨਾ ਹੀ ਚੱਕੇ ਜਾਣੇ ਆ। ਠੀਕ ਹੈ ਜੀ।
ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਸਾਡੇ ਸਟੂਡੀਓ ਦੇ ਵਿੱਚ ਤੇ ਗੱਲਬਾਤ ਰੱਖੀ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਦਰਸ਼ਕਾਂ ਦਾ ਵੀ ਧੰਨਵਾਦ, ਵੇਖਣ ਵਾਲਿਆਂ ਦਾ ਵੀ ਧੰਨਵਾਦ।
ਧੰਨਵਾਦ, ਸ਼ੁਕਰੀਆ ਜੀ, ਮਿਹਰਬਾਨੀ ਸਭ ਦੀ।
ਜੀ।